नवशह सरगर्मी प्रोग्राम वास्तविक प्रदेशी की तरफ आप जी का हार्दिक स्वागत है पेश है जिला शहीद भगत सिंह का संबंधित अज विशेष सरगर्मी ਇਸ਼ਕ ਚੋੜਾ ਤੁਹਾਡਾ ਸ਼ਾਮ ਹੋਵੇ। ਦੇਸ਼ਕ ਚੋੜਾ ਦਾ ਪਰਿਵਾਰ ਹੋਵੇ। ਪੁਨਾ ਦੇ ਦਿੱਲੇਲਾ ਤੁਹਾਡੀ ਜੀ ਆਇਆਂ ਨੂੰ। ਉਹ ਸੈਂਟਰਲ ਦੀ ਲੋਕੀ ਸਰਕਾਰ, ਹਿੰਦੂ ਦੀ ਸਰਕਾਰ ਨੇ ਪੰਜਾਬ ਦੇ ਅੰਦਰ ਕੁਝ ਪਿੰਡਾਂ ਦਾ ਲਖੇ ਲਗਾ ਨੂੰ। ਜੋ ਰਾਸ਼ਨ ਮਦਦ ਜੋ ਉਹ ਬਖਸ਼ ਦੇ ਤੁਹਾਨੂੰ ਸੇ ਪ੍ਰੋਸਕਿਰਿਆ। ਉਹ ਦੇ ਦਿੱਤੋ ਤੇ ਲੱਖ ਲੋਕਾਂ ਦਾ ਜਲਾਈ ਦੇ ਵਿੱਚ ਪੀ ਵਾਈ ਸੀ ਦੇ ਕਹਨ ਚੋ ਤੇ ਕੰਦੇ ਬੰਕਾ ਕੀਤੀ ਹੈ ਅੱਜ ਤੋਂ ਸਾਰੇ ਦਾ ਸਾਰੇ ਸਾਥੀ ਮੇਨਾਰੋ ਸਦਾ ਸ੍ਰਾਂਤੀ ਦੀ ਜਾਤੋ ਦਾ ਜਲਾ ਬਦਲ ਔਰ ਬਲਾਕਾਂ ਕੇ ਅਧਿਕਾਰ ਇਸ ਬਦਲਿਆ ਜੀ ਔਰ ਉਸ ਨੂੰ ਮਿਲਕਾ ਇਜਾਰਨਾ ਨੂੰ ਮਾਫਤ ਜੀ ਔਰ ਵਿਜਿਤ ਸਮਾਜ ਦੇ ਜੀ ਕੋਈ ਸਭ ਲਈ ਬਲਾਈ ਤੇ ਵੀ ਬਲਾਈ ਸਭ ਲਈ ਰਾਸ਼ਟਰੀ ਅਤੇ ਲੋਕ ਸਭਾ ਦੇ ਚੋਣਹਾਰ ਚੋਣਹਾਰ ਜੀ ਤੇ ਆਏ ਐਸ ਸੀ ਨੂੰ ਪਹੁੰਚਾਣ ਤੇ ਲੱਗਾ ਦਿੱਲੀ ਦੀ ਮੀਟੇ ਚਾਈਆ ਤੇ ਇਹੀ ਕਰਨ ਵਿਰੋਧ ਦੇ ਦਿੱਤੇ ਜਿਵੇਂ ਉਹ ਜੋ ਜੋ ਪਹੁੰਚਾਈ ਆਉਂਦੀ ਹੈ ਤੇ ਪੰਜਾਬ ਦੇ ਵਿੱਚ 1 ਕਰੋੜ 53 ਲੱਖ ਲੋਕਾਂ ਦੇ ਜਿਹੜਾ ਰਾਸ਼ੀ ਚਾਰ ਆਦੇ ਤੋਂ ਖਾਣ ਵਿੱਚ ਕੰਢੇ ਲੱਗ ਪਰ ਮੋਦੀ ਸਰਕਾਰ ਨੇ ਇਹ ਪ੍ਰਮਾਣ ਜਾਰੀ ਕਰ ਦਿੱਤਾ ਕਿ ਤੁਸੀਂ ਕੁਝ ਲੋਕ ਜਿਹੜੇ ਪੀ ਵਾਈ ਕੇ ਵਾਈ ਸੀ ਨਾਲ ਹੈ ਵਾਈ ਸੀ ਨਾਲ ਤੁਹਾਡੇ ਕਵਰੇਜ ਦੇ ਅੰਦਰ ਨਹੀਂ ਆਦੇ ਕੋਈ ਦਾ ਸਕੰਦਰ ਲੱਖ ਲੋਕਾਂ ਦਾ ਰਾਸ਼ਨ ਬੰਦ ਕਰੰਗੇ ਇਹਨੇ ਕਹਦਾਇ ਦਿੱਤਾ ਤੇ 23 ਲੱਖ ਲੋਕਾਂ ਦਾ ਰਾਸ਼ਨ ਇਹਨਾਂ ਨੇ ਜੁਲਾਈ ਤੋਂ ਬੰਦ ਕਰ ਦਿੱਤਾ ਤੇ ਸਰਕਾਰ ਨੇ ਹਦਾਇਤ ਕੀਤੀ ਹੈ ਕਿ ਹਰ ਲੱਖ 2493 ਪ੍ਰਤੀ ਇੱਕ ਪ੍ਰਵਾਸ ਦਾ ਸੀ ਹਾਈਬ੍ਰਿਡ ਜੀ 4 ਨੰਬਰ ਲੱਗੇ 32 ਲੱਖ ਇਹ ਬੰਦਾ ਤੇ ਟੋਟਲ 55 ਲੱਖ ਲੋਕਾਂ ਦੇ ਪੇਤ ਤੇ ਲਕ ਮਰੀਆ ਉਹਨਾਂ ਦੇ ਘਰਾਂ ਦੇ ਵਿੱਚ ਜਿਹੜੀ ਰੋਟੀ ਪਕਤੀਆਂ ਉਹਨੂੰ ਰੋਟੀ ਪਕੋ ਰੋਣ ਦੇ ਵਿੱਚ ਉਹਨਾਂ ਦਾ ਕੋਲਾ ਨਾਮ ਪੈ ਜਾਂਦਾ ਇਹ ਪਰਮਾਜਾ ਜੀ ਪਸੰਦ ਹੈ ਕਿ ਇਸ ਤੋਂ ਵੱਡੀ ਕਿਸੇ ਵੀ ਸਟੇਟ ਨਾਲ ਜੁੜਦੀ ਨਹੀਂ ਉਸ ਤੋਂ ਉਹ ਵੀ ਸਟੇਟ ਪੰਜਾਬ ਵਰਗਾ ਜਦੋਂ ਦੇਸ਼ ਦੇ ਵਿੱਚ ਅੰਨ ਨਹੀਂ ਮਿਲਦਾ ਸੀ ਪੰਜਾਬ ਦੇ ਕਿਸਾਨ ਨੇ ਆਪਣਾ ਤੂੰ ਸਿਨਹਾ ਭਾਵੇਂ ਪੰਜਾਬੀ ਦੇ ਕਿਸਾਨ ਨੇ ਪੰਜਾਬ ਦਾ ਪਾਣੀ ਬੱਤ ਬੱਦੂਦ ਕਰਕੇ ਇਸ ਦਾ ਟਿੱਡ ਪੜਿਆ ਅੱਜ ਉਸੇ ਪੰਜਾਬ ਦੇ ਲੋਕਾਂ ਨੂੰ ਖਾਣੇ ਤੋਂ ਬੰਦਿਆ ਕੀਤਾ ਜਾ ਰਿਹਾ ਰੋਟੀ ਤੋਂ ਬੰਦਿਆ ਕੀਤਾ ਜਾ ਰਿਹਾ ਉਹਦੇ ਖਿਲਾਫ ਅਸੀਂ ਅੱਜ ਖੜੇ ਹੋਏ ਆਂ ਪਰ ਮੈਂ ਸਮਝਦਾ ਵਿਜੇਤੀ ਦੀ ਬੋਧੀ ਸਰਕਾਰ ਜੇ ਇਹ ਸੋਚਦੀ ਹੈ ਕਿ ਅਸੀਂ 53 ਲੱਖ ਲੋਕਾਂ ਨੂੰ ਰੋਟੀ ਤੋਂ ਬੰਦਿਆ ਕਰਾਂਗੇ ਇਹ ਕਿਉਂ ਇਸ ਜਨ ਨੂੰ ਕਿਉਂਕਿ ਅੱਜ ਪੰਜਾਬ ਦੇ ਹੁਣ ਦਾ ਸਰਦਾਰ ਪ੍ਰਗਾਂਸੀ ਮਾਨ ਸਾਹਿਬ ਦੀ ਸਰਕਾਰ ਹੈ ਤਾਂ ਉਹ ਸਰਦਾਰ ਪ੍ਰਗਾਂਸੀ ਮਾਨ ਸਾਹਿਬ ਨੇ ਇਹ ਪਹਿਲਾਂ ਹੀ ਉਹ ਕਹਿ ਚੁੱਕੇ ਆ ਕਿ 52 ਲੱਖ ਤੋਂ ਇੱਕ ਵੀ ਬੰਦਾ ਜਿਹੜਾ ਉਹ ਅਸੀਂ ਰੋਟੀ ਤੋਂ ਬੰਦਾ ਨਹੀਂ ਲੈਣ ਜਾਣਗੇ ਇਹ ਪੰਜਾਬ ਸਰਕਾਰ ਦੇ ਅਸੀਂ ਸਿੱਖੇਦਰ ਦੀ ਸਰਕਾਰ ਦੇ ਇਲਾਮ ਲਵਾਂਗੇ ਇਹ ਕੋਈ ਪਹਿਲੀ ਵਾਰੀ ਨਹੀਂ ਕਿ ਇਹ ਸ਼ੇਰ ਤੋਂ ਆਪ ਕਹਿ ਰਹੇ ਆ ਕਿ ਅਸੀਂ ਸਾਰਿਆਂ ਨੂੰ ਰੋਟੀ ਦਵਾਂਗੇ ਇਹ ਕਿਸੇ ਪਾਸਟ ਦੇ ਆਧਾਰ ਤੇ ਕਿਹਾ ਜਾ ਸਕਦਾ ਸਾਨੂੰ ਪਤਾ ਕਿ ਪੋਸਟ ਮੈਟਰਿਕ ਸਕਾਲਰਸ਼ਿਪ ਜਿਹੜਾ 1.5 ਤੋਂ 2 ਲੱਖ ਰਹਿ ਗਿਆ ਸੀ ਪਿਛਲੀ ਕਾਂਗਰਸ ਸਰਕਾਰ ਦੇ ਦੌਰੇ ਉਹ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਪੰਜਾਬ ਦੇ ਲੋਕਾਂ ਨਾਲ ਇਹ ਵਾਅਦਾ ਕੀਤਾ ਕਿ ਅਸੀਂ ਪੋਸਟ ਮੈਟਰਿਕ ਸਕਾਲਰਸ਼ਿਪ ਕਰਕੇ ਲੋਕਾਂ ਨੂੰ ਐਜੂਕੇਸ਼ਨ ਦੇਣੀ ਹੈ ਪਰ ਅੱਜ ਜੇਕਰ 3 ਲੱਖ ਤੋਂ ਜਿਹੜਾ 1.5 ਤੋਂ 2 ਲੱਖ ਰਹਿ ਗਿਆ ਸੀ ਜੇ ਅੱਜ 3 ਲੱਖ ਤੋਂ ਉੱਪਰ ਚਿੰਦੇ ਪੋਸਟ ਮੈਟਰਿਕ ਸਕਾਲਰਸ਼ਿਪ ਲੈ ਰਹੇ ਆ ਉਹ ਉਹ 1000 ਕਰੋੜ ਰੁਪਏ ਦੇ ਖਰੀਦ ਦਾ ਸੰਕਲ ਜਿਹੜੀ ਸਾਡੀ ਜਿਹੜੀ ਇਸ ਬਣ ਗਿਆ ਕਿ ਜਿਹੋ ਦੀ ਗ੍ਰਾਂਟ ਮੰਤਰੀ ਕੋ ਇਸ਼ੂ ਕੀਤੀ ਇਸੇ ਅਧਾਰ ਤੇ ਅੱਜ ਪੰਜਾਬ ਦੇ ਲੋਕ ਉਸੇ ਵਿਸ਼ਵਾਸ ਕਰਦੇ ਆ ਕਿ ਜੇ ਇਹਨਾਂ ਨੇ ਕੋਸ਼ਿਸ਼ ਨਾ ਕਰ ਸਕੋ ਇਸੇ ਤੇ ਆਪਣੇ ਕੀਤੇ ਵਾਦੇ ਪੈਸਾ ਜੰਗਲ ਲੋਕਾਂ ਨੂੰ ਦਿੱਤੇ ਆ ਕਿ 10 ਲੱਖ ਦੀ ਜਿਹੜੀ ਹੈਲਥ ਸਕੀਮ ਲੈ ਕੇ ਆ ਰਹੇ ਆ ਤਾਂ ਮੈਂ ਸਮਝ ਜਾਂਦਾ ਕਿ ਸਿਦਕ ਨਾਸੀ ਮਾਂ ਤੇ ਲੋਕ ਦਾਸ਼ਾ ਗਿਆ ਪਰ ਜੇਕਰ ਲੋਕੀ ਸਰਕਾਰ ਇਹ ਸੋਚਦੀ ਆ ਕਿ ਅਸੀਂ ਪੰਜਾਬ ਦੇ ਲੋਕਾਂ ਨੂੰ ਇਹਨਾਂ ਨੂੰ ਰੋਟੀ ਪੋਣਾ ਨਹੀਂ ਇਹ ਸਿਦਕ ਨਾਸੀ ਮਾਂ ਦਾ ਵੀ ਕੰਮ ਆ ਵੀ ਸਾਡੀ ਸਰਕਾਰ ਨਹੀਂ ਹੋਣੀ ਮਿਸਟਰ ਉਹ ਤਾਂ ਜਿੱਦਾਂ ਡਾਕਟਰ ਜੀ ਨੇ ਸਾਰਾ ਫਸਟਿੰਗ ਕੀਤਾ ਬਿਲਕੁਲ ਬੀਜੇਪੀ ਜਿਹੜੀ ਹੈ ਉਹ ਪੰਜਾਬ ਦੇ ਨਾਲ ਪਹਿਲਾਂ ਵੀ ਕਰਦੀ ਤੱਕਾ ਕਿ ਹਮ ਵੀ ਇਹਦਾ ਇਹ ਤੱਕਾ ਹੋ ਗਿਆ ਜੀ ਦੇਖੋ ਅਗਰ 1.52 ਲੱਖ ਦੇ ਵਿੱਚੋਂ ਲਗਭਗ 70 ਲੱਖ ਲੋਕਾਂ ਦੇ ਕਾਰਡ ਕੱਢ ਦੇਣੇ ਇਹਦਾ ਦੱਸਿਆ ਡਾਕਟਰ ਜੀ ਨੇ ਕਿ 23 ਲੱਖ ਲੋਕਾਂ ਦੇ ਕੱਢ ਸਕਦੇ ਆ ਅਲੱਗ ਭਾਗ 32 ਲੱਖ ਦੀ ਕੱਟਣ ਦੀ ਹੋਰ ਯਾਰੀ ਹੈ 1/3 ਤੋਂ ਵੀ ਜ਼ਿਆਦਾ ਲਗਭਗ 35% ਜਿਹੜੇ ਉਕਾਰਟ-ਕੜ ਜਿਹੜੇ ਇਸ ਤਰ੍ਹਾਂ ਬੜਾ ਹੋਰ ਤਕਾ ਨਹੀਂ ਮਤਲਬ ਦਾ ਔਰ ਜੇ ਇਸ ਤਰ੍ਹਾਂ ਬੀਜੇਪੀ ਸਰਕਾਰ ਆਈ ਸੀ ਇਹ ਕਹਿੰਦੀ ਸੀ ਸੱਤ ਸੱਤਕਾ ਵਿਕਾਸ ਕਿ ਜੋ ਕਹਿ ਰਹੇ ਸੀ ਉਹ ਕਹਿਣੀ ਹਰਕਤ ਨਹੀਂ ਦੇ ਵਿੱਚ ਕਿੰਨਾ ਫਰਕ ਹੈ ਇਹ ਬੀਜੇਪੀ ਨੂੰ ਸੋਚਣਾ ਚਾਹੀਦਾ ਔਰ ਖਾਸ ਤੌਰ ਤੇ ਪੰਜਾਬ ਦੇ ਨਾਲ ਪਹਿਲਾਂ ਤੋਂ ਹੀ ਵਾਰ-ਵਾਰ ਵਾਰ-ਵਾਰ ਜਿਹੜੇ ਉਹਦੇ ਹੱਕਾਂ ਤੇ ਲੱਕੇ ਮਾਰੇ ਜਾ ਰਹੇ ਹ ਜਿੱਦਾਂ ਜੀਐਸਟੀ ਦਾ ਥੋੜੇ ਦਿਨ ਕੱਲਾ ਕਿ ਮੈਂ ਤੁਹਾਨੂੰ ਦੱਸਿਆ ਬੀਐਸਪੀ ਦਾ 10000 ਕਰੋੜ ਰੁਪਇਆ ਜਿਹੜਾ ਰੁਕਿਆ ਹੋਇਆ ਔਰ ਸਾਡੀ ਆਡੀਅנס ਦਾ 8000 ਰੁਪਇਆ ਜਿਹੜਾ ਲਗਭਗ 10000 ਤੋਂ 30000 ਬਣਨ ਵਾਲਾ ਉਹ ਰੁਕਿਆ ਹੋਇਆ ਹੈ ਜੇ ਤੇ ਪੰਜਾਬ ਦੇ ਨਾਲ ਜਿਹਦਾ ਦਰਸ਼ਨ ਗਿਆ ਕਿ ਅਗਰ ਆਵਾਜ਼ ਹੀ ਪਾਰਟੀ ਨਾਲ ਕੋ ਲੜਦੀ ਹੈ ਲੇਕਿਨ ਪੰਜਾਬ ਦੇ ਲੋਕਾਂ ਨਾਲ ਤਾਂ ਉਹਨਾਂ ਨੂੰ ਇੱਕ ਟੱਕਾ ਹੀ ਕਰਨਾ ਚਾਹੀਦਾ ਔਰ ਮੈਂ ਕਹਿਣਾ ਚਾਹਣਾ ਕਿ ਜਿਹੜੇ ਬੀਜੇਪੀ ਦੇ ਸਾਡੇ ਪੰਜਾਬ ਦੀ ਲੀਡਰਸ਼ਿਪ ਹੈ ਉਹ ਪੰਜਾਬ ਦੇ ਅੱਜ ਹੱਕ ਮਾਰੇ ਜਾ ਰਹੇ ਆ ਉਹਨਾਂ ਬਾਰੇ ਕਿਉਂ ਨਹੀਂ ਬੋਲਦੇ ਬੀਜਪੀ ਦੇ ਲੀਡਰਾਂ ਨੂੰ ਖੁੱਲ ਕੇ ਬੋਲਣਾ ਚਾਹੀਦਾ ਆਖਿਰ ਉਨ੍ਹਾਂ ਨੇ ਵੋਟਾ ਪੰਜਾਬ ਤੋਂ ਲੈਣੀ ਹੈ ਅਗਰ ਪੰਜਾਬ ਤੋਂ ਵੋਟਾ ਲੈਣਾ ਚਾਹੁੰਦੇ ਹੈ ਤਾਂ ਉਹਨਾਂ ਨੂੰ ਪਤਾ ਹੈ ਕਿ ਪੰਜਾਬ ਵਿੱਚ ਥੱਕੇ ਹੋ ਰਹੇ ਹੈ ਤਾਂ ਉਹਨਾਂ ਨੂੰ ਖੁੱਲ ਕੇ ਬੋਲਣਾ ਚਾਹੀਦਾ ਪੰਜਾਬ ਦੇ ਜਿਹੜੇ ਥੱਕ ਸੈਂਟਰ ਗਵਰਨਮੈਂਟ ਮਾਰ ਰਹੀ ਹੈ ਉਹਨਾਂ ਨੂੰ ਇਹ ਵਾਪਸ ਕਰਨਾ ਚਾਹੀਦਾ ਔਰ ਇੱਕ ਬੈਂਟੀ ਹੋ ਕਰਨੀ ਚਾਹੁੰਦਾ ਕਿ 2011 ਦੇ ਵਿੱਚ ਸੈਂਸਰ ਹੋਇਆ ਸੀ ਜਿਹਦੇ ਹਿਸਾਬ ਦੇ ਨਾਲ ਇਹ ਜਿਹੜਾ ਰਾਸ਼ਨ ਕਾਰਡ ਮਿਲਨੇ ਔਰ 2021 ਦੇ ਵਿੱਚ ਦੁਬਾਰਾ ਸੈਂਸਰ ਹੋਣਾ ਚਾਹੀਦਾ ਜਿਹੜਾ ਨਹੀਂ ਹੋਇਆ ਇਹ ਕੋਟਾ ਵਧਣਾ ਚਾਹੀਦਾ ਵਧਾਣਾ ਨਹੀਂ ਤਾਂ ਕੀ ਹੈ ਕਿ ਉਲਟਾ ਦਗ-ਦਗ 35% ਜਿਹੜਾ ਪਟਾ ਰਿਹਾ ਹੈ। ਸੋ ਇਹਦੇ ਬਾਰੇ ਸਾਰੇ ਸਾਡੀਆਂ ਜੀਵਨ ਸਿੱਟਾ ਪੂਰੇ ਪੰਜਾਬ ਦੇ ਵਿੱਚ ਜਿਹੜੀ ਇਹ ਪੀਸੀ ਵਰੀ ਹੈ। ਪਰ ਇਹ ਜਿਹੜਾ ਬੀਜੇਪੀ ਦਾ ਜੋ ਇਹ ਕੰਮ ਹੈਗਾ ਇਹ ਜੋ ਵਿਰੋਧ ਕੀਤਾ ਜਾ ਰਿਹਾ ਔਰ ਅਸੀਂ ਸਾਰੀ মিডিਆ ਨੂੰ ਬੇਤੀ ਕਰਾਂਗੇ ਕਿ ਤੁਸੀਂ ਇਹਦਾ ਜੋ ਵੀ ਸਾਡੇ ਪਾਰਟੀ ਦੇ ਥੀਵਸ ਹੈਗੇ ਆ ਇਹਨਾਂ ਨੂੰ ਆਪ ਲੋਕਾਂ ਤੱਕ ਪਹੁੰਚਾਓ ਤਾਂ ਕਿ ਇਹ ਬੀਜੇਪੀ ਜੋ ਧੱਕਾ ਕਰਦੀ ਹੈ ਉਹ ਨਾ ਕਿਤੇ ਖਰੇ ਜਾਵੇ। ਔਰ ਤੁਹਾਡਾ ਸਭੀ ਸਾਰੇ ਛੋਟੇ ਸਰਜਰੀਆਂ ਆਗੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਮੈਂ ਕਿਤੇ ਪੈਰਾਮੀਟਰ ਸੋਦਾ ਲੈਨੇ ਜਿਸ ਦੇ ਕਾਰਨ ਇਹ ਕੱਟ ਹੋ ਰਿਹਾ ਏ ਤੇ ਦੇ ਪ੍ਰਤੀਕ ਹੋਗੇ ਜੀ ਕਿ ਵਿਚ ਬੜਾ ਬੱਦਾ ਛੇਪ ਕੋਲੋਂ ਨਿਕਰਦੀ ਕਰਨ ਦੀ ਕੋਸ਼ਿਸ਼ ਕਰ ਰਹਾ ਇਕ ਕਿਸਾਨ ਜਾਂ ਛੋਟਾ ਕਿਸਾਨ ਜਿਹਦੀ 22 ਏਕ ਦੀ ਜ਼ਮੀਨ ਹੋਏ 22 ਏਕ ਦਾ ਕਹਿੰਦਾ ਕੋਈ ਹੋਛਾ ਦੇ 22 ਏਕ ਦਾ ਜਿਹੜਾ ਮਾਲਕ ਹੋ ਕੇ ਦਾ ਜ਼ਮੀਨ ਹੋਏਗਾ ਇਹ ਜਿਸ ਦਾ ਮੂਰਤੀ ਜਨ ਸਾਡੇ ਪੰਜਾਬ ਦੇ ਲੋਕਾਂ ਦਾ ਰਹਿਣ ਸਹਿਣ ਬਾਕੀ ਦੇਸ਼ ਦੇ ਲੋਕਾਂ ਨੂੰ ਬਖਰਾਇਆ ਕਿਸੇ ਸਰ ਵੀ ਆ ਵੀ ਦਾ ਉਹਤੀ ਮੈਂ ਜਲਦੀ ਜਿਹਦਾ ਦੇਖਦੇ ਇਹਦੇ ਪੱਖਾ ਲੱਗਾ ਕਿ ਨਹੀਂ ਲੱਗਾ ਇਹ ਸੀ ਵੀ ਕੰਕਰੀਟ ਦਾ ਬਣਾ ਕਰਾਂਗੇ ਤਾਂ ਕਹਿੰਦਾ ਮਤਲਬ ਬਹੁਤ ਵੱਡੀ ਪ੍ਰੋਬਲਮ ਆ ਗਈ ਮੈਂ ਤੁਹਾਨੂੰ ਉਹ ਸਿੱਧੇ ਸਿਰ ਤੇ ਪੰਜਾਬ ਨੂੰ ਜਬੀਲ ਕਰਨਾ ਚਾਹੁੰਦਾ ਕਿ ਜਿੱਥੇ ਆਟਾ ਦਾ ਉਹ ਵੀ ਜਿਹੜੀ ਹੈ ਇਹ ਆਟਾ ਦਾ ਮਾਨ ਸਨਮਾਨ ਦੀ ਗੱਲ ਹੈ ਉਹ ਉਹਨਾਂ ਦਾ ਮਾਨ ਸਨਮਾਨ ਤੇ ਸਥਾਪਿਤ ਕਰਨਾ ਚਾਹੁੰਦਾ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਪੰਜਾਬ ਇੱਕ ਕੋ ਸੁਭਾ ਦੇਸ਼ ਜਿਹੜਾ ਅੱਜ ਤੋਂ ਘੱਟ ਖਾਣੀ ਕੁਸ਼ਤ ਦੇ ਕਿ ਪਾਪੂਲੇਸ਼ਨ ਆ ਇਸ ਕਰੋੜ 30 ਲੱਖ ਲੋਕਾਂ ਦੇ ਇਸ ਦੇ ਬਹੁਤ ਕਵਰ ਹੋਣ। ਪਰ ਦੇਸ਼ ਦੇ ਵਿੱਚ 80% ਤੋਂ ਜ਼ਿਆਦਾ ਲੋਕ। ਇਹ ਵੀ ਕੋਡਲ ਪਾਪੂਲੇਸ਼ਨ ਜਿਹੜਾ ਜੀ ਮੋਰ ਦਾ ਸਿੱਟੀ ਕੰਮ ਕਰਦੀ ਆ ਉਹ ਲੈ ਰਹੇ ਆ। ਪਰ ਸਾਡੇ ਲੋਕ ਦਿਨਾਂ ਹੀ ਗਲਤ ਲਈ ਜਿਹੜੇ ਜ਼ਰੂਰਤ ਮੰਗਾ ਉਹ ਵੀ ਸਰਕਾਰ ਦੇ ਰਹੀ ਆ। ਇਸ ਕਰਕੇ ਮੈਨੂੰ ਸਮਝ ਆ ਕਿ ਉਹ ਸਿਰਫ ਖਿਡੋਨਾ ਬਣ ਕੇ ਕਹਿੰਦੇ ਆ ਪਰ ਪੰਜਾਬ ਦੇ ਲੋਕਾਂ ਤੋਂ ਜਿਸ ਤਰ੍ਹਾਂ ਉਹਨਾਂ ਨੂੰ ਸਿੱਟੀ ਮਿਲੀ। ਸਿੱਕਲੀ ਕਲੀ ਕਰਦੇ ਉਹ ਪੋਲਿਟਿਕਲ ਕਰਨਾ ਹੈ ਪਰ लड़ाई लड़न आम आदमी पार्टी कर रही है चर्चा कर रही है और साढ़े चीन सा भगवंत मान जी ने जो कल ध्यान दे रही है कि मैं अपने पंजाब वासा और मैं उन्होंने ना हमेशा खड़ा और खड़ा रहूँगा इसके लिए मैं स्कूल साहब का विशेष तौर पर धन्यवाद करा कि जिस तरह पंजाब के हकों के लिए चाहे पानी की गल हो चाहे हो कोई भी गल होाबाला खड़े है और इस तरह खड़े रहेंगे ये बीजेपी सरकार करूंगी तो सू भी करने की जरूरत पड़ी जिससे भी चल की जरूरत पड़ अभी सारे जड़े कि आम आदमी पार्टी के साहबान साहबान सारे जिले टीम अमी हुई है सारे ऑफिसर असं सारे जिले के रल के उनका विरोध करा और जिस तरह सी एम साहब के आदेश आओगे उन्होंने खड़े होकर हमेशा उन्होंने बहुत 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 अब धन्यवाद धन्यवाद साहब बीजेपी ਲੋ ਪੰਜਾਬ ਦੇ ਵਿੱਚ ਕਰ ਰਹੀ ਆ ਪੰਜਾਬ ਦੇ ਹਰ ਕੰਮ ਨੂੰ ਜਤਾ ਪ੍ਰਧਾਨ ਜੀ ਨੇ ਦਿੱਤਾ ਕਿ ਸੜਕਾਂ ਲਈ ਹੋਰਾਂ ਕੰਮਾਂ ਲਈ ਰੋਕ ਰਹੀ ਆ ਸਿਰਫ ਤਾਂ ਸਿਰਫ ਆਪਣਾ ਏਜੰਡਾ ਲੈ ਕੇ ਤੁਰੇ ਆ ਝੂਠਾ ਏਜੰਡਾ ਆ ਔਰ ਅੱਗੇ ਆਮ ਆਦਮੀ ਪਾਰਟੀ ਨੂੰ ਬਰਦਾਸ਼ਤ ਨਹੀਂ ਕਰੂੰਗੀ ਔਰ ਜੇ ਧਰਮ ਨਹੀਂ ਲਾਣੇ ਪਏ ਕਿਤੇ ਵੀ ਜਾਣਾ ਪਿਆ ਸਾਰੇ ਆਪਾਂ ਵਰਕਰ ਜਾਨ ਨੂੰ ਤਿਆਰ ਆ ਲੋਕਾਂ ਦੇ ਕੀਂ ਨਾਉਂੇ ਕਰ ਲਿਆ ਜੇ ਉਹਨਾਂ ਦੀ ਗੱਲ ਤੋਂ ਕੋਈ ਪਰੇ ਨਾ ਲਾਵਾਂਗੇ ਜਾਦਾ ਕੁਝ ਨਾ ਚੰਗਾ ਤਾਂ ਹੱਸਾਂਗੇ

ਤਾਂ ਮੈਂ ਤੇ ਤਾਰੀਆਂ ਸਰਕਾਰੀਆਂ ਲੈ ਕੇ ਹਾਜ਼ਰ ਹੋਵਾਂਗੇ ਉਦੋਂ ਤੱਕ ਵਾਸਤੇ ਪ੍ਰਤੀਸਿਧ ਇਜਾਜ਼ਤ ਦਿਓ ਧੰਨਵਾਦ